ਆ ਡੇਕ ਖੋਲ ਕੇ ਵੇਖਾਂ ਮੈਂ, ਹਟ ਗਈ ਇੱਧਰ ਨੂੰ ਡਿੱਗਣੋਂ ਕਿ ਨਹੀਂ? ਇਹ ਇੱਧਰ ਨੂੰ ਉੱਲਰਦੀ ਸੀਗੀ ਤਾਂ ਬੱਧੀ ਸੀਗੀ ਮੈਂ। ਇਹ ਇੱਧਰ ਨੂੰ ਬਾਹਲੀ ਡਿੱਗਦੀ ਸੀ। ਐਂ ਕਰ, ਟੂਟੀ ਆ ਗਈ ਤੇ ਮੈਂ ਟੁੱਲੂ ਪੰਪ ਲਾ ਕੇ ਦਿੰਨੀ ਤੈਨੂੰ। ਆਵੇ ਫੇਰ ਡਿੱਗਦੀ ਇੱਧਰ ਨੂੰ ਹਨਾ। ਇਹ ਐਂ ਚਾਹੀਦੀ ਸੀ ਇਹ। ਚੱਲ ਕੋਈ ਨਹੀਂ, ਵੈਸੇ ਤਾਂ ਬਹੁਤ ਫਰਕ ਪੈ ਗਿਆ, ਸਿੱਧੀ ਹੋ ਗਈ। ਪਹਿਲੇ ਟੇਢੀ ਸੀਗੀ ਇੱਧਰ ਨੂੰ। ਬੰਨ ਕੇ ਚਾਰ ਕੁ ਦਿਨ ਹੋਰ ਹਨਾ, ਫਿਰ ਇਹ ਸਿੱਧੀ ਹੋ ਜੂਗੀ ਜਮਾਂ। ਆਵੇ ਇੱਥੇ ਰਹਿਣੀ ਚਾਹੀਦੀ ਇਹ ਐਂ, ਤੇ ਇਹ ਨਾ ਇੱਧਰ ਨੂੰ ਡਿੱਗਦੀ ਆ। ਐਂ ਕਰ, ਮੈਂ ਤੈਨੂੰ ਟੁੱਲੂ ਪੰਪ ਲਾ ਕੇ ਦਿੰਨੀ ਆ ਤੇ ਸਾਰੇ ਇੱਧਰ ਸਬਜ਼ੀ ਸੁਬਜ਼ੀ ਨੂੰ ਸਾਰੇ ਪਾਣੀ ਪਾ ਦੇ ਚੰਗਾ। ਉਹਨੂੰ ਦੂਜੇ ਨੂੰ, ਬਾਥੂ ਨੂੰ ਵੀ ਤੇ ਅਮਰੂਦ ਨੂੰ ਵੀ। ਤੇ ਨਾ ਮੈਂ ਅਮਰੂਦ ਤੇ ਦਵਾਈ ਛਿੜਕਦੀ ਤੇ ਉਹ ਜਿਹੜੀ ਹਰੀ ਜਿਹੀ ਪਈ ਆ ਨਾ ਉੱਥੇ, ਉਹ ਸਪਰੇਅ ਆ, ਉਹ ਖਾ ਨਾ ਜਾਈਂ, ਪੀਵੀਂ ਨਾ। ਇਹ ਨਾ ਕਹਿ ਦੀਂ ਮੈਂ ਘੁੱਟ ਭਰ ਕੇ ਵੇਖ ਲਾਂ ਵੀ ਇਹਦੇ ਚ ਕੀ, ਉਹ ਠੰਡੇ ਵਾਲੇ ਬੋਤਲ ਜਿਹੀ ਚ ਆ। ਤੇ ਉਹ ਪਾ ਨਾ ਦੇਈਂ, ਖਾ ਨਾ ਲਈਂ ਚੰਗਾ। ਆਹੋ, ਹੋਰ ਨਾ ਕਿਤੇ ਕੋਈ ਜੱਬ ਖੜਾ ਕਰਦੀਂ। ਉਹ ਮੈਂ ਇੱਥੇ ਇਹਦੇ ਤੇ ਛਿੜਕਦੀ ਆ ਟਾਹਲੀ ਤੇ, ਨਾ ਤਾਂ ਉਹ ਟਾਹਲੀ ਨੂੰ ਸੁੰਡੀ ਪੈ ਗਈ, ਨਾਲੇ ਪੈ ਗਿਆ ਉਹਨੂੰ ਤੇਲਾ ਖਾ ਗਿਆ ਸੀ ਪਹਿਲਾਂ, ਊਂ ਤਾਂ ਮਾੜੀ ਜਿਹੀ ਫੁੱਟ ਪਈ ਆ। ਤੇ ਨਾਲੇ ਅਮਰੂਦ ਨੂੰ ਪਾਉਣੀ ਮੈਂ ਅਮਰੂਦ ਤੇ ਉਹ ਕਾ ਦੂਜਾ ਸੁੰਡੀ ਪੈ ਗਈ ਅਮਰੂਦ ਨੂੰ। ਉਧਰੋਂ ਬਾਥੂ ਬੂਥੂ ਵਧਕਾ ਖੜਾ। ਤੇ ਲੈ ਮੈਂ ਤੈਨੂੰ ਪਾਈਪ ਲਾ ਕੇ ਦੇਵਾਂ ਤੇ ਤੂੰ ਛਿੜਕ ਦੇ ਪਾਣੀ ਇੱਥੇ, ਨਾ ਤਾਂ ਵਿਹੜੇ 'ਚ ਛਿੜਕ ਦੇ। ਆਵੇ ਘੱਟਾ ਮਿੱਟੀ ਉੜਦਾ, ਤੜਕੇ ਮੈਂ ਸੰਭਰ ਕੇ ਗਈ ਸੀਗੀ ਸਾਰਾ। ਤੇ ਲਿਆ ਨਾ ਮੈਂ ਭਾਂਡੇ ਭੁੰਡੇ ਮਾਂਜਾਂ। ਦਾਲ ਸਬਜ਼ੀ ਕਾਹਦੀ ਬਣਾਉਣੀ ਅੱਜ?
ਗਾਜਰਾਂ ਗਾਜਰਾਂ।
ਗਾਜਰਾਂ ਮਟਰ? ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਆਪਣੀ ਉਹਦੇ ਨਾਲ ਭਗਵੰਤ ਮਾਨ ਨਾਲ ਕੰਧ ਸਾਂਝੀ ਹੁੰਦੀ। ਗਾਜਰਾਂ ਮਟਰ ਪਤਾ ਪੈਂਤੀ ਰੁਪਏ ਕਿੱਲੋ ਆਲੂ ਆ, ਤੇ ਗਾਜਰਾਂ ਕੀ ਰੇਟ ਹੋਣਗੀਆਂ? ਗਾਜਰਾਂ ਮਟਰ ਨਹੀਂ ਵਾਹ ਕਰੋ, ਗਰਮੀ ਆ। ਤੇ ਗਾਜਰਾਂ ਮਟਰ ਪਤਾ ਮਟਰ ਕਿੰਨੇ ਮਹਿੰਗੇ। ਚੱਲ ਆ ਕੰਮ ਕਰ ਗਈ ਕੋਈ, ਉਹ ਕਾਗਜ਼ ਪੰਨਿਆਂ ਦੇ ਨੂੰ ਅੱਗ ਲਾ ਦੇ। ਚੱਲ ਆ ਡੱਬੀ ਲਿਆ ਉੱਥੋਂ ਅੰਦਰੋਂ ਸੀਖ।